ਤੇ ਹੁਣ ਇਹ ਸਾਰੇ ਪੰਜਾਬ ਦੀ ਟੋਟਲ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੇ ਇਹ ਕਹਿਤਾ ਵੀ ਅਸੀਂ 22 ਵਾਲਾ ਨੁਕਸਾਨ ਨਹੀਂ ਝੱਲਣਾ ਜੋ 22 ਚ ਬਿਆਨਬਾਜ਼ੀ ਕਰਕੇ ਜਾਂ ਗੁੱਟਬੰਦੀ ਚ ਬਿਆਨ ਹੋਇਆ। ਇੱਕ ਫੈਸਲਾ ਪਾਰਟੀ ਨੂੰ ਕਰਨਾ ਹੀ ਪਏਗਾ। ਉਹ ਅਸੀਂ ਉਹਨਾਂ ਨੂੰ ਕਿਹਾ ਵੀ ਬਿਲਕੁਲ ਜਿਹੜੇ ਪੁਰਾਣੇ ਨੇ ਉਹਨਾਂ ਦੀ ਪੁਰਾਣੀ ਜਗ੍ਹਾ, ਨਵਿਆਂ ਨੂੰ ਬਿਲਕੁਲ ਉਹ ਵੀ welcome ਆ, ਕਿਉਂਕਿ ਜੇ ਨਵੀਂ ਐਂਟਰੀ ਨਹੀਂ ਹੋਊਗੀ, ਨਵਾਂ ਨਹੀਂ ਆਊ ਤਾਂ ਵੱਧ ਵਧਾ ਕੇ ਵਧੂ ਕਿਵੇਂ? ਇਸ ਕਰਕੇ ਪਰ ਪੁਰਾਣਿਆਂ ਨੂੰ ਮੂਹਰੇ ਰਾ ਕੇ ਤੇ ਇਹ ਗੱਲ ਹੋਈ ਵੀ ਜਿਹੜੇ ਛੱਡ ਕੇ ਗਏ ਆ ਉਹਨਾਂ ਨੂੰ ਵਾਪਸ ਲੈਣ ਦੀ ਜਿਹੜੀ ਆ, ਉਹਨਾਂ ਤੇ ਵਰਕਰਾਂ ਨੇ ਕਿਹਾ ਵੀ ਫੇਰ ਆ ਕੇ ਤੁਸੀਂ ਉਹਨਾਂ ਨੂੰ ਕੱਲ ਨੂੰ ਇੱਧਰ ਬਿਠਾ ਕੇ ਟਿਕਟਾਂ ਦਿਓਗੇ। ਉਹ ਇੱਥੇ ਹੀ ਖੜੇ ਆ ਜੱਗੀ ਹੋਣਾ ਜਿਨ੍ਹਾਂ ਨੇ ਗੱਲ ਕੀਤੀ, ਉਹਨਾਂ ਨੂੰ ਵਿਸ਼ਵਾਸ ਦਿਵਾਇਆ।
ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਤੁਸੀਂ ਇੱਕ ਬਿਆਨ ਦਿੱਤਾ ਕਿਸੇ ਮੀਡੀਆ ਅਦਾਰੇ ਨੂੰ ਕਿ 10 ਦਿਨਾਂ ਦੇ ਵਿੱਚ ਵਿੱਚ ਪਾਰਟੀ ਉਹਨਾਂ ਨੂੰ ਬਾਹਰ ਕੱਢੇ।
ਨਾ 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 ਨਾ, ਮੈਂ ਬਿਲਕੁਲ ਨਾ ਅੰਦਰ ਨਾ ਬਾਹਰ, ਪਾਰਟੀ ਹਾਈ ਕਮਾਂਡ ਫੈਸਲਾ ਕਰੇ।
ਕਿ ਤੁਸੀਂ ਕਿਹਾ ਵਾ ਕਿਸੇ ਦਾ ਬਾਹਰ ਜਾਣਾ ਪੈਣਾ ਵਾ।
ਹਾਂ, ਉਹ ਪਾਰਟੀ ਹਾਈ ਕਮਾਂਡ ਨੂੰ ਸਾਰੀ ਪਾਰਟੀ ਨੇ, ਕਿਉਂਕਿ ਸਾਨੂੰ ਬਾਹਰ ਕੋਈ ਗੱਲ ਕਰਨ ਦਾ ਨਹੀਂ, ਇਹ ਤਾਂ ਸਾਫ਼ ਆ। ਇਹ ਤਾਂ ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਨੇ ਵੀ ਕਿਹਾ ਬਈ ਸਾਰੀ ਪਾਰਟੀ ਨੇ, ਅਡਾਵਰ ਸਾਹਿਬ ਹੁਣੀ ਵੀ 117 ਦੇ ਵਿੱਚ ਆਉਂਦੇ ਆ, ਅਸੀਂ 13 ਐਮਪੀਆਂ ਚੋਂ ਆਉਂਦੇ ਆ, ਜਿੱਤੇ ਹਾਰੇ ਜਿਹੜੇ ਸਾਰੇ ਹੀ ਆ, ਸਾਰੇ ਜ਼ਿਲ੍ਹਾ ਪ੍ਰਧਾਨ 27 28, ਸਾਰੇ ਬਲਾਕ ਪ੍ਰਧਾਨ 234 ਦੇ 34 ਬਲਾਕ ਪ੍ਰਧਾਨ, ਸਾਰੀਆਂ ਫਰੰਟਲ ਆਰਗੇਨਾਈਜੇਸ਼ਨ ਸਭ ਨੇ ਇੱਕ। ਪਹਿਲਾਂ ਅਸੀਂ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਸੀ ਉਹਦੇ 31 ਮੈਂਬਰ ਸੀ। ਪੋਲੀਟੀਕਲ ਅਫੇਅਰ ਕਮੇਟੀ ਵੀ ਖੜਗੇ ਸਾਹਿਬ ਤੇ ਰਾਹੁਲ ਜੀ ਨੂੰ ਸਾਰੀ ਗੱਲ ਦੱਸ ਕੇ ਆਏ ਸੀ, 2 ਘੰਟੇ ਉੱਥੇ ਮੀਟਿੰਗ ਚੱਲੀ। ਤੇ ਹੁਣ ਇਹ ਸਾਰੇ ਪੰਜਾਬ ਦੀ ਟੋਟਲ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੇ ਇਹ ਕਹਿਤਾ ਵੀ ਅਸੀਂ 22 ਵਾਲਾ ਨੁਕਸਾਨ ਨਹੀਂ ਝੱਲਣਾ ਜੋ 22 ਚ ਬਿਆਨਬਾਜ਼ੀ ਕਰਕੇ ਜਾਂ ਗੁੱਟਬੰਦੀ ਚ ਬਿਆਨ ਹੋਇਆ। ਇੱਕ ਫੈਸਲਾ ਪਾਰਟੀ ਨੂੰ ਕਰਨਾ ਹੀ ਪਏਗਾ। ਉਹ
ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਉੱਤੇ ਬੀਜੇਪੀ ਨੇ ਸਵਾਲ ਖੜੇ ਕੀਤੇ ਨੇ।
ਹਜੇ ਤਾਂ ਟ੍ਰੇਲਰ ਹੀ ਦਿਖਾਇਆ, ਹਜੇ ਤਾਂ ਇੰਡੀਆ ਗੱਠਜੋੜ ਆ, ਇਹ ਪਹਿਲਾ ਟ੍ਰੇਲਰ ਆ। ਅੱਜ ਐ ਮੈਦਾਨ ਛੱਡ ਕੇ ਭੱਜ ਗਏ ਇਹ, ਤਾਂ ਹੀ ਤਾਂ ਇਹ ਰੋਜ਼ ਇੰਡੀਆ ਨੂੰ ਇੰਡੀ, ਕਦੇ ਦੂਜਾ ਕਿਹੜਾ ਗੱਠਜੋੜ, ਕਦੇ ਕਿਹੜਾ ਗੱਠਜੋੜ ਕਹਿੰਦੇ ਆ। ਅੱਜ ਤਾਂ ਹਜੇ ਚੰਡੀਗੜ੍ਹ ਮਤਲਬ ਪੰਜਾਬ, ਹਰਿਆਣਾ, ਹਿਮਾਚਲ ਸਭ ਦਾ ਇੱਕ ਸ਼ਹਿਰ ਆ, ਪੰਜਾਬ ਦੀ ਰਾਜਧਾਨੀ ਆ। ਉਹਦੇ ਵਿੱਚੋਂ ਅੱਜ ਸਵੇਰੇ ਸਵੇਰੇ ਸਾਰੇ ਹੀ ਬਿਮਾਰ ਹੋ ਗਏ ਇਲੈਕਸ਼ਨਾਂ ਕਰਾਉਣ ਵਾਲੇ ਤੇ ਮੈਦਾਨ ਛੱਡ ਕੇ ਹੀ ਭੱਜ ਗਏ। ਹੁਣ ਹਾਈ ਕੋਰਟ ਦਾ ਜਿਹੜਾ ਏ ਉਹ ਰੁਖ ਕੀਤਾ ਹੈ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਤੇ ਬੀਜੇਪੀ ਵਾਲਿਆਂ ਦਾ, ਮਤਲਬ ਇਹ ਪਹਿਲੀ ਜਿਹੜੀ ਗੱਠਜੋੜ ਜਿਹੜਾ ਬਣਿਆ ਏ ਉਹਦੀ ਪਹਿਲੀ ਸੱਟ ਆ ਜਿਹੜੀ, ਕਿਉਂਕਿ ਇਹ ਇਲੈਕਸ਼ਨ ਉਦੋਂ ਬਾਅਦ ਪਹਿਲੀ ਉਹ ਇਲੈਕਸ਼ਨ ਆ, ਉਹਦੀ ਸੱਟ ਜਿਹੜੀ ਆ ਉਹ ਨਜ਼ਾਰਾ ਹੈ ਜਿਹੜਾ ਉਹ ਬੀਜੇਪੀ ਵਾਲਿਆਂ ਨੂੰ ਦਿਖਿਆ ਹੈ।
ਐਮਪੀ ਸਾਹਿਬ, ਲਾਸਟ ਸਵਾਲ ਹੈਗਾ, ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਤੁਸੀਂ ਇੱਕ ਬਿਆਨ ਦਿੱਤਾ ਕਿਸੇ ਮੀਡੀਆ ਅਦਾਰੇ ਨੂੰ ਕਿ 10 ਦਿਨਾਂ ਦੇ ਵਿੱਚ ਵਿੱਚ ਪਾਰਟੀ ਉਹਨਾਂ ਨੂੰ ਬਾਹਰ ਕੱਢੇ।
ਨਾ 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 ਨਾ, ਮੈਂ ਬਿਲਕੁਲ ਨਾ ਅੰਦਰ ਨਾ ਬਾਹਰ, ਪਾਰਟੀ ਹਾਈ ਕਮਾਂਡ ਫੈਸਲਾ ਕਰੇ।
ਕਿ ਤੁਸੀਂ ਕਿਹਾ ਵਾ ਕਿਸੇ ਦਾ ਬਾਹਰ ਜਾਣਾ ਪੈਣਾ ਵਾ।
ਹਾਂ, ਉਹ ਪਾਰਟੀ ਹਾਈ ਕਮਾਂਡ ਨੂੰ ਸਾਰੀ ਪਾਰਟੀ ਨੇ, ਕਿਉਂਕਿ ਸਾਨੂੰ ਬਾਹਰ ਕੋਈ ਗੱਲ ਕਰਨ ਦਾ ਨਹੀਂ, ਇਹ ਤਾਂ ਸਾਫ਼ ਆ। ਇਹ ਤਾਂ ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਨੇ ਵੀ ਕਿਹਾ ਬਈ ਸਾਰੀ ਪਾਰਟੀ ਨੇ, ਡਾਵਰ ਸਾਹਿਬ ਹੋਣੀ ਵੀ 117 ਦੇ ਵਿੱਚ ਆਉਂਦੇ ਆ, ਅਸੀਂ 13 ਐਮਪੀਆਂ ਚੋਂ ਆਉਂਦੇ ਆ, ਜਿੱਤੇ ਹਾਰੇ ਜਿਹੜੇ ਸਾਰੇ ਹੀ ਆ, ਸਾਰੇ ਜ਼ਿਲ੍ਹਾ ਪ੍ਰਧਾਨ 27 28, ਸਾਰੇ ਬਲਾਕ ਪ੍ਰਧਾਨ 234 ਦੇ 34 ਬਲਾਕ ਪ੍ਰਧਾਨ, ਸਾਰੀਆਂ ਫਰੰਟਲ ਆਰਗੇਨਾਈਜੇਸ਼ਨ, ਸਭ ਨੇ ਇੱਕ। ਪਹਿਲਾਂ ਅਸੀਂ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਸੀ ਉਹਦੇ 31 ਮੈਂਬਰ ਸੀ। ਪੋਲੀਟੀਕਲ ਅਫੇਅਰ ਕਮੇਟੀ ਵੀ ਖੜਗੇ ਸਾਹਿਬ ਤੇ ਰਾਹੁਲ ਜੀ ਨੂੰ ਸਾਰੀ ਗੱਲ ਦੱਸ ਕੇ ਆਏ ਸੀ, 2 ਘੰਟੇ ਉੱਥੇ ਮੀਟਿੰਗ ਚੱਲੀ। ਤੇ ਹੁਣ ਇਹ ਸਾਰੇ ਪੰਜਾਬ ਦੀ ਟੋਟਲ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੇ ਇਹ ਕਹਿਤਾ ਵੀ ਅਸੀਂ 22 ਵਾਲਾ ਨੁਕਸਾਨ ਨਹੀਂ ਝੱਲਣਾ ਜੋ 22 ਚ ਬਿਆਨਬਾਜ਼ੀ ਕਰਕੇ ਜਾਂ ਗੁੱਟਬੰਦੀ ਚ ਬਿਆਨ ਹੋਇਆ, ਇੱਕ ਫੈਸਲਾ ਪਾਰਟੀ ਨੂੰ ਕਰਨਾ ਹੀ ਪਏਗਾ। ਉਹ ਅਸੀਂ ਉਹਨਾਂ ਨੂੰ ਕਿਹਾ ਵੀ ਬਿਲਕੁਲ ਜਿਹੜੇ ਪੁਰਾਣੇ ਨੇ ਉਹਨਾਂ ਦੀ ਪੁਰਾਣੀ ਜਗ੍ਹਾ, ਨਵਿਆਂ ਨੂੰ ਬਿਲਕੁਲ ਉਹ ਵੀ welcome ਆ, ਕਿਉਂਕਿ ਨਵੀਂ ਜੇ ਨਵੀਂ ਐਂਟਰੀ ਨਹੀਂ ਹੋਊਗੀ, ਨਵਾਂ ਨਹੀਂ ਆਊ ਤਾਂ ਵੱਧ ਵਧਾ ਕੇ ਵਧੂ ਕਿਵੇਂ? ਇਸ ਕਰਕੇ ਪਰ ਪੁਰਾਣਿਆਂ ਨੂੰ ਮੂਹਰੇ ਰਾ ਕੇ ਤੇ ਇਹ ਗੱਲ ਹੋਈ ਵੀ ਜਿਹੜੇ ਛੱਡ ਕੇ ਗਏ ਆ ਉਹਨਾਂ ਨੂੰ ਵਾਪਸ ਲੈਣ ਦੀ ਜਿਹੜੀ ਆ, ਉਹਨਾਂ ਤੇ ਵਰਕਰਾਂ ਨੇ ਕਿਹਾ ਵੀ ਫੇਰ ਆ ਕੇ ਤੁਸੀਂ ਉਹਨਾਂ ਨੂੰ ਕੱਲ ਨੂੰ ਇੱਧਰ ਬਿਠਾ ਕੇ ਟਿਕਟਾਂ ਦਵੋਗੇ। ਉਹ ਇੱਥੇ ਹੀ ਖੜੇ ਆ, ਜੱਗੀ ਹੋਣਾ ਜਿਨ੍ਹਾਂ ਨੇ ਗੱਲ ਕੀਤੀ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਨਹੀਂ ਭਾਈ, ਜਿਹੜੇ ਇਹ ਚਾਲੂ ਪੁਰਜੇ ਆ ਉਹਨਾਂ ਨੂੰ ਬਿਲਕੁਲ ਵੀ ਨਾਲੇ ਪੂਰਾ ਜ਼ੋਰ ਲਾਵਾਂਗੇ, ਜਿੰਨਾ ਜ਼ੋਰ ਲੱਗੂ, ਜਿਹੜੇ ਛੱਡ ਕੇ ਗਏ ਨੇ ਉਹਨਾਂ ਤੇ ਸਾਰਾ ਜ਼ੋਰ ਲਾਵਾਂਗੇ ਵੀ ਇਲੈਕਸ਼ਨ, ਕਿਉਂਕਿ ਇਲੈਕਸ਼ਨ ਤਾਂ ਪਹਿਲਾਂ ਹੀ ਉਹ ਕਾਉਂਸਲਰ ਬਣਨ ਨੂੰ ਗਏ ਸੀ ਨਾ, ਹੋ ਗਈ ਇਲੈਕਸ਼ਨ, ਫਿਰ ਇਲੈਕਸ਼ਨ ਤੋਂ ਤਾਂ ਭੱਜ ਗਏ ਆਮ ਆਦਮੀ ਵਾਲੀ ਪਾਰਟੀ ਵਾਲੇ। ਅੱਜ ਸਾਲ ਤੋਂ ਉੱਤੇ ਹੋ ਗਿਆ, ਜੇ ਜਾਨ ਹੁੰਦੀ ਤਾਂ ਇਲੈਕਸ਼ਨ ਕਰਾਉਂਦੇ, ਕਿਉਂਕਿ ਕੰਮ ਨਹੀਂ ਕੀਤਾ। ਲੋਕਾਂ ਨੇ ਦੱਸਿਆ ਵੀ ਉੱਥੇ ਹੀ ਪ੍ਰੋਜੈਕਟ ਖੜੇ, ਨਾਲੇ ਦਾ ਪ੍ਰੋਜੈਕਟ ਡਾਵਰ ਸਾਹਿਬ ਨੇ ਦੋਨੋਂ ਪਾਸੇ।
ਕੋਈ ਐਮਪੀ ਸਾਹਿਬ ਕੋਈ ਟੱਚ ਵਿੱਚ ਨੇ ਤੁਹਾਡੇ, ਜਿਵੇਂ ਤੁਸੀਂ ਕਹਿੰਦੇ ਛੱਡ ਕੇ ਗਏ, ਉਹਨਾਂ ਨੂੰ ਮੋੜਨ ਦੇ ਯਤਨ ਕੀਤੇ ਜਾ ਰਹੇ,
ਉਹ ਤਾਂ ਵੱਟ ਤੇ ਬੈਠੇ ਆ, ਉਹ ਤਾਂ ਵੱਟ ਤੇ ਬੈਠੇ ਨੇ, ਰੋਜ਼ ਕਹਿੰਦੇ ਆ, ਕਿਉਂਕਿ ਕਾਉਂਸਲਰ ਬਣ ਗਏ ਸੀ, ਉਹ ਮਿਲਿਆ ਨਹੀਂ, ਰੋਜ਼ ਬੰਦਿਆਂ ਨੂੰ ਭੇਜਦੇ ਆ, ਕੋਈ ਡਾਵਰ ਸਾਹਿਬ ਨੂੰ ਮਿਲ ਰਿਹਾ, ਕੋਈ ਜ਼ਿਲ੍ਹਾ ਪ੍ਰਧਾਨ ਨੂੰ ਮਿਲ ਰਿਹਾ, ਕੋਈ ਜਿਹਨਾਂ ਦੇ ਕਾਉਂਸਲਰ ਸਾਥੀ ਨੇ, ਅਜੈਨ ਸਾਹਿਬ ਹੋਣੀ ਸਾਰੇ ਪੁਰਾਣੇ ਬੈਠੇ ਆ।
ਵਾਪਸ ਆਉਣ ਨੂੰ ਤਿਆਰ? ਕੀ ਲੱਗਦਾ ਕਿ ਉਹ ਵੀ ਟਿਕਟਾਂ ਨੂੰ ਲੈ ਕੇ ਉਹਨਾਂ ਦੀ ਵੀ ਕੋਈ ਸ਼ਰਤ ਤਾਂ ਨਹੀਂ ਹੈਗੀ ਕੋਈ?
ਉਹਨਾਂ ਦੀ ਸ਼ਰਤ, ਉਹ ਤਾਂ ਕਹਿੰਦੇ ਜੀ ਪਿਛਲੀ ਲਾਈਨ ਚ ਲਾਓ, ਸਾਨੂੰ ਇੰਨਾ ਹੀ ਕਰ ਦਿਓ ਵੀ ਅਸੀਂ ਜਿਹੜੇ ਭੁਲੇਖੇ ਗਏ ਸੀ ਉੱਥੇ ਤਾਂ ਉਹ ਇਲੈਕਸ਼ਨਾਂ ਕਰਾਉਣ ਤੋਂ ਹੀ ਭੱਜ ਗਏ। ਹੁਣ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਆ, ਹੁਣ ਇਹ ਕੋਡ ਲੱਗੂਗਾ, 6 ਮਹੀਨੇ ਤੱਕ ਖਤਮ ਹੋਊਗੀ, ਅਪ੍ਰੈਲ ਮਈ ਤੱਕ ਜਾ ਕੇ ਇਹ ਇਲੈਕਸ਼ਨਾਂ ਮੁੱਕਣਗੀਆਂ, ਫਿਰ 2-3 ਮਹੀਨੇ ਦਾ ਟਾਈਮ ਲੱਗੂਗਾ, ਫਿਰ ਕੋਡ ਲੱਗੂਗਾ। ਸਾਲ ਡੇਢ ਸਾਲ ਲਈ ਕਿਹੜਾ ਉਹਨਾਂ ਦੀ ਪਾਰਟੀ ਜਿੱਥੇ ਛੁੱਟੀ ਹੋ ਜਾਣੀ ਆ? ਕੌਣ ਬਣਨਾ ਚਾਹੂਗਾ ਉਹਨਾਂ ਦੀ ਪਾਰਟੀ ਦਾ ਕਾਉਂਸਲਰ? ਜਿਹੜੀ ਅਗਲੀ ਕਾਂਗਰਸ ਸਰਕਾਰ ਬਣਨੀ ਆ ਜਿਹੜੀ ਆ, ਅਗਲਾ ਚਾਹੂਗਾ ਵੀ ਮੈਂ ਉਹਦੀ ਇਲੈਕਸ਼ਨ ਲੜਾਂ। ਇਸ ਕਰਕੇ ਪਰ ਜਿਹੜੇ ਗਏ ਨੇ ਉਹ ਹੁਣ ਉਹਨਾਂ ਨੂੰ ਉੱਥੇ ਨਵੀਂ ਜਗ੍ਹਾ ਹੀ ਮੁਬਾਰਕ, ਉੱਥੇ ਹੀ ਆਪਣੇ ਉਹ ਜੋ ਕੁਛ ਕਰਨਾ ਹੈ।
ਤੁਹਾਡੀ।